ਕਹਿੰਦਾ ਮੇਰਾ ਨਾਮ ਪਾਓ ਵੀਡੀਓ ਕ੍ਰੀਏਟਰ ਤੇ ਵੀਡੀਓ ਐਡੀਟਰ, ਬਲੌਗਰ ਵੀ ਮੇਰਾ ਨਾਮ ਪਾਓ। ਵੀਹ ਮਿੰਟ ਤੋਂ ਮੈਂ ਗੱਡੀ 'ਚ ਬੈਠਾ ਹਾਂ, ਪਰ ਮੈਂ ਰਾਜੇ ਤੋਂ ਇਹ ਹੈਰਾਨ ਆ ਵੀ ਇਹਦੇ ਵਿਆਹ ਵਾਲੇ ਦਿਨ ਦਾ ਹਾਲ ਕੀ ਹੋਊਗਾ। ਇਹ ਬੰਦਾ ਦੋ ਵਜੇ ਤੋਂ ਪਹਿਲਾਂ ਤੁਰ ਸਕਦਾ।
ਪਹਿਲਾਂ ਕੁੜੀ ਤੇ ਲੱਭੋ ਉਸਤਾਦ ਜੀ।
ਇੱਕ ਨਾ ਟਰੱਕ ਦੇ ਪਿੱਛੇ ਲਿਖਿਆ ਹੁੰਦਾ ਵਾ, ਤੁਹਾਨੂੰ ਮੈਂ ਸ਼ਾਰਟਕਟ ਦੱਸਦਾ, ਆਪਣਿਆਂ ਤੋਂ ਬਚੋ।
ਓਏ ਹੋਏ, ਮੇਰੇ ਵੀ ਦਿਮਾਗ 'ਚ ਇਹੀ ਚੱਲਣ ਦਿਆ ਸੀ।
ਆ ਬਸ ਦਾ ਜਵਾਬ ਪਾਈਦਾ ਉਹ ਤੈਨੂੰ ਪਵਾਈਦਾ।
ਸਹੀ ਗੱਲ ਆ। ਵੇਖੋ ਮੇਰੇ ਕੱਪੜੇ ਵੇਖੋ ਭਾਈ ਦੇ ਹੈਗੇ ਸਾਰੇ।
ਤੇ ਧੰਨ ਧੰਨ ਰਿੰਕੂ ਭਾਰੀ ਜਿਹੜੇ ਤੈਨੂੰ ਭੇਜ ਦਿੰਦੇ ਆ, ਸਾਰੀ ਦਿਹਾੜੀ ਵਿਚਾਰਿਆਂ ਨੇ ਦੁਕਾਨ ਤੇ ਬਹਿਣਾ। ਇੱਕ ਨਾ ਮੈਨੂੰ ਪੁੱਛਣ ਡਿਆ, ਕਹਿੰਦਾ ਇਹ ਤੋਂ ਬਾਅਦ ਤੁਹਾਨੂੰ ਮਿਲਦੇ ਆ ਜ਼ਿਲ੍ਹਾ ਕਪੂਰਥਲਾ ਪਿੰਡ ਭੁਲੱਥ ਦੇ ਵਿੱਚ।
ਇਹ ਕੀ ਰਾਤੀ ਕੈਨੇਡਾ 'ਚ ਵੇਖ ਲਿਆ ਲੋਕਾਂ ਨੇ? ਕੌਣ ਬਣਾਉਂਦਾ ਇਹ ਗੱਲ?
ਤੂੰ ਬੋਲਣਾ ਕੁਝ?
ਹੈਲੋ ਗਾਇਸ, ਅੱਜ ਮੈਂ ਨਹਾ ਕੇ ਆਇਆ ਵਾਂ।
ਗਾਇਸ ਦੱਸਿਆ ਵੀ ਨਹੀਂ, ਨੀ ਦਿਲ ਵੱਡਾ ਕਰਕੇ ਬਈ ਸੋਹਣੀਏ ਜੋ ਕੁਝ ਹੋਇਆ।
ਹੁਣ ਨਹੀਂ ਮੇਰਾ ਵਿਆਹ ਹੋ ਸਕਦਾ ਭਾਜੀ, ਜੋ ਮਰਜ਼ੀ ਹੋ ਜੇ।
ਲੋਕੀ ਮੌਸਮ ਰੋੜਦੇ ਆ, ਕੋਈ ਦਾੜੀ ਦੇ ਹੱਥ ਲਾਉਂਦਾ, ਕਹਿੰਦਾ ਹੁਣ ਨਹੀਂ ਮੇਰਾ ਵਿਆਹ ਸਕਦਾ।
ਸਿਆਣੇ ਬੰਦੇ ਇੱਕੋ ਵਾਰੀ ਧੋਖਾ ਖਾਂਦੇ ਜ਼ਿੰਦਗੀ 'ਚ।
ਸਿਆਣਾ ਤੂੰ,
ਤੇ ਪੁਲਿਸ ਨੇ ਰਸਤੇ ਖਿਲਾਰਿਆ, ਉਹ ਵੀ ਕਹਿੰਦੇ ਭਰਾਵਾ ਜਾਣਦੇ ਉਹਨਾਂ ਨੂੰ ਪਟੇ ਵਾਲੇ ਹੈਗੇ, ਇੱਥੇ ਫੈਂਟਣ ਬਣੇ ਉਹਨਾਂ ਨੇ।
ਸਹੀ ਗੱਲ। ਤੇਰੀ ਮੈਮਰੀ ਨਹੀਂ ਫੁੱਲ ਹੋ ਗਈ, ਕਹਿੰਦੇ ਉਹ ਤੇਰਾ ਸਾਬੀ ਕੱਟਤਾ ਭੈਣ ਚੋ, ਬੜੇ ਪੰਪ ਦਿੱਤੇ ਇਹਨੂੰ ਲੋਕਾਂ ਨੇ।
ਸਾਬੀ ਇਹ ਸਟਾਈਲ ਵੇਖੋ ਬਹਿਣ ਦਾ ਭਾਈ, ਇਸ ਤਰ੍ਹਾਂ ਇਹ ਪ੍ਰੋਪਰ।
ਉਹ ਭੈਣ ਚੋਦ ਅਸੀਂ ਵੀ ਏਦਾਂ ਬਹਿ ਜਾਂਦੇ ਯਾਰ।
ਉਹ ਉਹ
ਇਹ ਲੋਕ ਮੇਰੇ ਪਾਉਂਦੇ ਮੇਰੀ ਇਹ ਸਾਰੇ
ਨਹੀਂ, ਗੇਮ ਮੈਂ ਤੇ ਜਾਣਾ ਹੀ।
ਸ਼ੇਰ ਆ ਗਏ ਸ਼ੇਰ।
ਟਾਈਗਰ ਘੋੜੀਆਂ ਲੱਗਣੀਆਂ।
ਉਹ ਤੇਰੇ ਓ
ਉਹ ਕਟਾਇਆ ਉਹ ਕਿਸਮਤ ਚੱਲਣ ਦੀ ਅੱਗੇ ਹੀ। ਤੇਲ ਨਹੀਂ ਹੈਗਾ ਸਪੈਸ਼ਲ ਆ ਤੇਲ ਨਹੀਂ ਪਾਉਣ ਡਿਆ ਕੀ ਨਾ
ਇਹ ਰਈਏ ਵਾਲੇ ਪਕੌੜੇ ਹੈਗੇ, ਰਈਏ ਵਾਲੇ। ਗਾ ਪੈਲਸ ਜਿੱਥੇ ਹੈਗਾ ਕੰਪੀਟੀਸ਼ਨ।
ਆਪਣਾ ਭਰਾ ਰਾਣਾ ਖੇਲਣ ਆਇਆ ਵਾ, ਆਗੇ ਫੇਰ ਗੋਲਡ ਮਾਰਾਂਗੇ।
ਗੋਲਡ ਮਾਰਾ, ਕਿਆ ਵਾ।
ਤੇਰਾ ਸੂਰਜ ਨਹੀਂ ਮੁੰਡਾ ਦਾ ਉਹ ਲੱਗੇ ਮੈਂ ਕੁੜੀ ਹਵਾ ਡੰਬਲ ਵੀ ਫੇਰ।
ਵਾਰਮ ਅਪ ਤੋਂ ਪਹਿਲਾਂ ਹੀ ਚੱਕਦੀ ਇੱਕ ਸੌ ਪਚਵੰਜਾ।
ਨੂੰ ਵੀ ਸੰਭਾਲੂਗਾ, ਆਪਣੇ ਪਰਿਵਾਰ ਨੂੰ ਸੰਭਾਲੂਗਾ, ਆਪਣੇ ਵੰਸ਼ ਨੂੰ ਸੰਭਾਲੂਗਾ।
ਵੀਡੀਓ ਕ੍ਰੀਏਟਰ ਕਹਿੰਦਾ ਮੇਰਾ ਨਾਮ ਪਾਓ ਵੀਡੀਓ ਕ੍ਰੀਏਟਰ ਤੇ ਵੀਡੀਓ ਐਡੀਟਰ, ਵਲੌਗਰ ਵੀ ਮੇਰਾ ਨਾਮ ਪਾਓ। ਵੀਹ ਮਿੰਟ ਤੋਂ ਮੈਂ ਗੱਡੀ 'ਚ ਬੈਠਾ ਹਾਂ ਤੇ ਭਾਈ ਸਾਹਿਬ ਲੇਟ ਆਏ ਆ। ਮੈਂ ਚਲ ਮੇਰੀ ਤੇ ਕੋਈ ਗੱਲ ਨਹੀਂ ਆ। ਅੱਜ ਆਪਾਂ ਜਾ ਰਹੇ ਹਾਂ district Kapurthala open all bench press competition participate ਕਰਾਂਗੇ, ਫਿਰ ਅੱਜ ਬੈਸਟ ਕਰਾਂਗੇ। ਉੱਥੋਂ ਦਾ ਫਿਰ ਤੁਹਾਨੂੰ ਵਲੌਗ ਵਿਖਾਵਾਂਗੇ ਕਿੰਨਾ ਕੁ ਰਸ਼ ਆ, ਕੀ ਕੀ ਟੈਲੈਂਟ ਆ ਮੁੰਡਿਆਂ ਦੇ ਵਿੱਚ। ਕੰਪੀਟੀਸ਼ਨ ਚਲੋ ਆਪਾਂ ਪੰਜ ਦਸ ਮਿੰਟ ਲੇਟ ਹੋ ਜਾਏ ਕੋਈ ਗੱਲ ਨਹੀਂ, ਸਾਡੀ ਕੈਟਾਗਰੀ ਓਪਨ ਦੀ ਲੇਟ ਹੀ ਆਉਂਦੀ ਆ। ਪਰ ਮੈਂ ਰਾਜੇ ਤੋਂ ਇਹ ਹੈਰਾਨ ਆ ਵੀ ਇਹਦੇ ਵਿਆਹ ਵਾਲੇ ਦਿਨ ਦਾ ਹਾਲ ਕੀ ਹੋਊਗਾ। ਫੇਰੇ ਕਦੋਂ ਹੋਣਗੇ, ਘੋੜੀ ਕਦੋਂ ਚੜੂਗਾ, ਵਾਂਗ ਕਦੋਂ ਗੁੰਦਾਂਗੇ, ਤੇ ਵਿਆਹ ਕਦੋਂ ਹੋਏਗਾ ਤੇ ਸੱਭਿਆਚਾਰ ਕਦੋਂ ਹੋਏਗਾ ਤੇ ਲਾਵਾਂ ਫੇਰੇ ਰਾਤ ਨੂੰ ਲੈ ਕੇ ਆ ਜਾਏਗਾ ਕਿ ਜਾਂ ਪੁਰਾਣੇ ਜ਼ਮਾਨੇ ਵਾਂਗੂ ਰਾਤ ਬਰਾਤ ਉੱਥੇ ਰਹੂਗੀ? ਇਹ ਬੰਦਾ ਦੋ ਵਜੇ ਤੋਂ ਪਹਿਲਾਂ ਤੁਰ ਸਕਦਾ।
ਪਹਿਲਾਂ ਕੁੜੀ ਤੇ ਲੱਭੋ ਉਸਤਾਦ ਜੀ, ਵਿਆਹ ਵੀ ਕਰਾ ਲਾਂਗੇ।
ਕੁੜੀ ਕੁੜੀ ਯਾਰ ਕਹਿਣਾ ਨਹੀਂ ਚਾਹੀਦਾ, ਚਲੋ ਮੈਂ ਨਾਂ ਨਹੀਂ ਲੈਣਾ। ਤੁਹਾਡੇ ਨਾਲ ਆਪਸੀ ਕੋਈ ਰਿਲੇਸ਼ਨ 'ਚ ਬੰਦੇ ਆ ਜਿਹੜੇ ਤੁਹਾਡੇ, ਉਹ ਕੀ ਕਹਿੰਦੇ ਹੁੰਦੇ ਆ, ਭਾਨੀ ਮਾਰਦੇ ਆ।
ਪਾਣੀ ਮਾਰਦੇ
ਮੈਂ ਦੋ ਚਾਰ ਟਰਾਈਆਂ ਵੀ ਕੀਤੀਆਂ ਤੇ ਜੇ ਮੈਂ ਨਾਂ ਲਵਾਂਗਾ ਨਾ ਤੁਸੀਂ ਲੜ ਪੈਣਾ ਹੁਣ। ਨਾਂ ਨਹੀਂ ਲੈਣਾ, ਉਹ ਤੈਨੂੰ ਪਤਾ ਹੋਊਗਾ ਕੌਣ ਹੈਗੇ ਆ।
ਕੌਣ ਹੈ?
ਮਤਲਬ ਇਹ ਭਾਨੀ ਮਾਰ ਖੁਦ ਹੀ ਹੈਗੇ ਆ।
ਅੱਛਾ, ਪਰ ਬ੍ਰਦਰ ਲੋਕਾਂ ਨੇ ਸਮਝਣਾ ਫਿਰ ਰਾਜਨ ਦਾ ਵਿਆਹ ਨਹੀਂ ਹੁੰਦਿਆ, ਦੱਸ ਦੋ ਨਾ ਮਾੜਾ ਆ।
ਉਹ ਬੰਦਿਆਂ ਨੂੰ ਸਮਝਾਓ, ਅਲਰਟ ਕਰੋ। ਇੱਕ ਟਰੱਕਾਂ ਪਿੱਛੇ ਨਹੀਂ ਨਹੀਂ ਉਹ ਉਹ ਵੱਡੇ ਭਰਾ ਦਾ, ਤੇਰਾ ਤੇ ਹੋਇਆ ਹੀ ਆ, ਹੋ ਹੀ ਹੋ ਹੀ ਜਾਣਾ।
ਵੱਡੇ ਫਿਰ ਹੋਇਆ ਹੋਇਆ।
ਇੱਕ ਨਾ ਟਰੱਕ ਦੇ ਪਿੱਛੇ ਲਿਖਿਆ ਹੁੰਦਾ ਵਾ, ਤੁਹਾਨੂੰ ਮੈਂ ਸ਼ਾਰਟਕਟ ਦੱਸਦਾ, ਆਪਣਿਆਂ ਤੋਂ ਬਚੋ।
ਓਏ ਹੋਏ, ਮੇਰੇ ਵੀ ਦਿਮਾਗ 'ਚ ਇਹੀ ਚੱਲਣ ਦਿਆ ਸੀ, ਆਪਣਿਆਂ ਤੋਂ ਬਚੋ।
ਆ ਬਸ ਆਪਣਿਆਂ ਤੋਂ ਬਚੋ ਬਸ।
ਇਹ ਤੇ ਗੱਲ ਸਹੀ ਹੈ,
ਵੇਖੋ ਤੁਸੀਂ ਜਦੋਂ ਵੀ ਆਪਾਂ ਸਾਰਿਆਂ ਨੇ ਤੁਸੀਂ ਉਹ ਵੇਖੀ ਹੋਣੀ ਆ ਮਹਾਭਾਰਤ ਰਮਾਇਣ, ਜੋ ਵੀ ਜਿਹ 'ਚ ਵੀ ਵਿਖਾਇਆ ਵਾ।
ਆਪਣੇ ਨਾਲ ਹੀ ਲੜਾਈ ਹੈ।
ਨਹੀਂ ਨਹੀਂ, ਉਹ ਜਦੋਂ ਇੱਕ ਖਾਨ ਨਹੀਂ ਬਣਿਆ ਘਰ ਕਾ ਪੈਂਤੀ ਲੰਕਾ ਢਾਏ, ਤੇ ਰਾਵਣ ਨੂੰ ਜਦੋਂ ਬੜਾ ਜ਼ੋਰ ਲਾਤਾ ਸੀ ਰਾਮ ਨੇ ਮਾਰਨ ਵਾਸਤੇ, ਤੇ ਮੁੜ ਕੇ ਉਹ ਕਹਿੰਦੇ ਵੀ
ਹੂੰ ਮਾਰਨ ਵਾਸਤੇ ਐਂਡ ਤੇ ਮਰਵਾਇਆ ਤੇ ਭਰਾ ਨੇ ਹੀ, ਉਹਨੇ ਦੱਸਿਆ ਸੀ ਕਿਸ ਤਰ੍ਹਾਂ ਮਰਨਾ ਵਾ।
ਭਰਾ ਨੇ ਧੁੰਨੀ 'ਚ ਮਾਰਿਆ ਤੀਰ।
ਤੁੰਨੀ ਆ।
ਹਾਂ, ਇਹਨੂੰ ਕਹਿੰਦੇ ਘਰ ਕਾ ਪੈਂਤੀ ਲੰਕਾ ਢਾਏ। ਤੇਰੇ ਭਰਾ ਦਾ ਵਿਆਹ 'ਚ ਤਾਂ ਪ੍ਰੋਬਲਮ ਆਉਣ ਡਈ ਹੈ ਕਿ ਤੁਹਾਡੇ ਘਰ ਦੇ ਭੇਤੀ ਲੰਕਾ ਢਾਉਣ ਡਏ ਆ। ਰਸ਼ ਵੇਖੋ ਰਸ਼ ਆ। ਇਸ ਤਰ੍ਹਾਂ ਮੈਂ ਕਹਿੰਦਾ ਨਾ ਪਹਿਲਾਂ ਤੁਰਿਆ ਕਰ। ਉਹ ਕੁੜੀ ਆ, ਇੱਕ ਵੱਜ ਕੇ ਅਠਾਰਾਂ ਮਿੰਟ ਹੋ ਗਏ ਆ। ਕੀ ਕਹਿੰਦੇ ਹੋਊਗਾ ਵੀ
ਉਹ ਭਾਈ ਜ਼ਿੰਮੇਵਾਰੀਆਂ ਬੜੀਆਂ, ਸਵੇਰ ਦੇ ਸੌ ਕੰਮ ਨਿਬੇੜ ਕੇ ਆਇਆ ਮੈਂ।
ਆਹ ਤੇ ਛੱਡ ਦੇ, ਨਾ ਜਾਇਆ ਕਰ ਮੇਰੇ ਨਾਲ। ਇਹ ਵੀ ਵੇਖ ਨਾ ਕਿੰਨੀ ਦੁਨੀਆ, ਕਿੰਨਾ ਕਰਮਾ ਭਾਗਾਂ ਵਾਲਾ ਕਿ ਨਾਲ ਜਾਣਾ, ਬਹਿ ਕੇ ਜਾਣਾ ਗੱਡੀ ਦੇ।
ਉਹਦੇ ਮੈਂ ਸ਼ੁਗਰ ਕਰਨਾ ਸੀ, ਮੈਂ ਸੁੱਤਾ ਹੀ ਆਇਆ ਸੀ।
ਹਾਂ, ਜੋ ਆਪ ਖਵਾਈਦਾ ਉਹ ਤੈਨੂੰ ਖਵਾਈਦਾ, ਜੋ ਆਪ ਪਾਈਦਾ ਉਹ ਤੈਨੂੰ ਪਵਾਈਦਾ।
ਸਹੀ ਗੱਲ ਆ। ਵੇਖੋ ਮੇਰੇ ਕੱਪੜੇ ਵੇਖੋ ਭਾਈ ਦੇ ਹੈਗੇ ਸਾਰੇ।
ਤੇ ਧੰਨ ਧੰਨ ਰਿੰਕੂ ਭਾਜੀ ਜਿਹੜੇ ਤੈਨੂੰ ਭੇਜ ਦਿੰਦੇ ਆ। ਸਾਰੀ ਦਿਹਾੜੀ ਵਿਚਾਰਿਆਂ ਨੇ ਦੁਕਾਨ ਤੇ ਬਹਿਣਾ। ਅਜੇ ਨਵਾਂ ਨਵਾਂ ਦੋ ਲੱਖ ਰੁਪਈਆ ਲਾਇਆ ਐਨਵਰਸਰੀ ਦੇ। ਉਹ ਯਾਦਗਾਰੀ ਹੋ ਗਈ ਰਾਜਨ, ਤੈਨੂੰ ਵਧਾਈ। ਉਹ ਡੇਢ ਕੇ ਹੋਇਆ ਉਹ ਵਲੌਗ।
ਡੇਢ ਕੇ ਹੋ ਗਿਆ ਵਾ।
ਹਾਂ, ਬੜਾ ਚੱਲਣ ਡਿਆ ਸੀ।
ਅੱਛਾ, ਇਹ ਕੀ ਰਾਤੀ ਕੈਨੇਡਾ 'ਚ ਵੇਖ ਲਿਆ ਲੋਕਾਂ ਨੇ?
ਇੱਕ ਨਾ ਮੈਨੂੰ ਪੁੱਛਣ ਡਿਆ, ਕਹਿੰਦਾ ਇਹ ਤੋਂ ਬਾਅਦ ਤੁਹਾਨੂੰ ਮਿਲਦੇ ਆ ਜ਼ਿਲ੍ਹਾ ਕਪੂਰਥਲਾ ਪਿੰਡ ਭੁਲੱਥ ਦੇ ਵਿੱਚ।
ਕੌਣ ਬਣਾਉਂਦਾ ਇਹ ਗੱਲ? ਬਾਕੀ ਲਾਈਵ ਹੁੰਨੇ ਆ, ਉਹ ਵੀ ਬਹਾਨੇ ਮਾੜਾ ਮੋਟਾ
ਲਾਈਵ ਹੁੰਦੇ ਹੁੰਦੇ ਲੰਘ ਨਾ ਜਾਵੇ ਸਾਰਾ ਕੁਝ। ਚਲੋ ਆ ਰਸ਼ ਕੱਢ ਲਈਏ, ਠੀਕ ਹੈ।
ਕੱਢੋ ਰਸ਼।
ਹਾਂ, ਕਰਦੇ ਬੈਸਟ। ਤੂੰ ਬੋਲਣਾ ਕੁਝ ਗਾਇਸ?
ਹੈਲੋ ਗਾਇਸ, ਅੱਜ ਮੈਂ ਨਹਾ ਕੇ ਆਇਆ ਵਾਂ, ਬਰਸ਼ ਵੀ ਕੀਤਾ ਆਇਆ ਵਾ ਤੇ ਸੈਂਟ ਸੁੰਟ ਵੀ ਪਾਇਆ ਵਾ, ਖੁਸ਼ਬੂਆਂ ਮਾਰਨ ਡਿਆ ਪੂਰਾ ਪੂਰਾ।
ਅੱਛਾ ਠੀਕ ਹੈ, ਸਹੀ ਗੱਲ। ਕਰੀਮ ਲਾਈ
ਕਰੀਮ ਨਹੀਂ ਲਾਈ, ਉਹ ਨੀ ਦੀ ਲੈ ਕੇ ਦਿੱਤੀ, ਸੈਂਟ ਲੈ ਕੇ ਦਿੱਤਾ ਮੈਂ ਪਾ ਲਿਆ।
ਮਾਮਾ? ਹੁਣ ਕੀ ਕਹਿੰਦੇ ਨੇ ਸਿਆਣੇ, ਕਹਿੰਦੇ ਮੰਜਾ ਵੀ ਮੈਂ ਦਵਾਂ ਤੇ ਬਿਸਤਰੇ ਵੀ ਮੈਂ ਦਵਾਂ। ਹਾਂ, ਆਪ ਵੀ ਕੁਝ ਕਰ ਲਿਆ ਕਰੋ।
ਆਪ ਆਪੇ ਕਰਨਾ ਭਾਈ, ਇੱਕ ਵਾਰੀ ਵਿਆਹ ਆ ਗਿਆ ਫਿਰ ਸਾਰਾ ਕੁਝ ਆਪੇ ਕਰਿਆ ਕਰਨਾ। ਹੱਲੇ ਬਸ ਤੁਹਾਡੇ ਸਾਰਿਆਂ ਤੇ ਛੱਡਿਆ।
ਉਹ ਤੂੰ ਵਿਆਹ ਤੋਂ ਬਾਅਦ ਲੱਭਣਾ ਹੀ ਨਹੀਂ ਆ।
ਕਿੱਥੇ ਚੱਲ ਜਾਣਾ ਬਾਹਰ?
ਹੂੰ ਮੁੜ ਕੇ ਗਾਣਾ ਬੋਲਿਆ, ਵਿਆਹ ਕਰਵਾ ਲਿਆ ਕਦੋਂ ਸੋਹਣਿਆ ਦੱਸਿਆ ਵੀ ਨਹੀਂ, ਨੀ ਦਿਲ ਵੱਡਾ ਕਰਕੇ ਬਈ ਸੋਹਣੀਏ ਜੋ ਕੁਝ ਹੋਇਆ।
ਹੁਣ ਨਹੀਂ ਮੇਰਾ ਵਿਆਹ ਹੋ ਸਕਦਾ ਭਾਜੀ, ਜੋ ਮਰਜ਼ੀ ਹੋ ਜੇ, ਜੋ ਮਰਜ਼ੀ ਹੋ ਜੇ।
ਕਿਉਂ ਸੋਹਣਾ ਇੰਨਾ ਵਿਆਹ ਕਿਉਂ ਨਹੀਂ ਹੋਣਾ ਤੇਰਾ?
ਨਹੀਂ ਭਾਜੀ, ਸਿਆ
ਪੱਟ ਤੇ ਹੱਥ ਮਾਰ ਕੇ ਵਿਆਹ ਨਹੀਂ ਹੋਣਾ। ਇਹ ਕੀ ਲੋਕੀ ਮੌਸਮ ਰੋੜਦੇ ਆ, ਕੋਈ ਦਾੜੀ ਦੇ ਹੱਥ ਲਾਉਂਦਾ, ਕਹਿੰਦਾ ਉਹ ਨਹੀਂ ਮੇਰਾ ਵਿਆਹ ਸਕਦਾ।
ਸਿਆਣੇ ਬੰਦੇ ਇੱਕੋ ਵਾਰੀ ਧੋਖਾ ਖਾਂਦੇ ਜ਼ਿੰਦਗੀ 'ਚ।
ਸਿਆਣਾ ਤੂੰ ਧੋਖਾ ਦੱਸ ਹੀ ਦੇ ਅੱਜ ਸਾਰਾ, ਤੇਰੇ ਘਰ ਦੇ ਨਾਲ ਵੀ ਕਲੀਅਰ ਮੈਥਡ ਹੋਈ ਜਾਵੇ, ਕੱਚ ਧੋਖਾ ਖਾਦਾ ਤੂੰ
ਯੈਸ, ਮੇਰੇ ਘਰ ਦੇ ਵੀ ਲੱਭਦੇ ਰਹਿੰਦੇ, ਕਰਨਾ ਕੀ ਦਿੰਦਾ।
ਦੱਸ ਦੇ ਅੱਜ ਸਾਰਿਆਂ ਨੂੰ।
ਨੋ
ਛੋਟੀ ਉਮਰ ਦੇ ਵਿੱਚ ਵੱਡੇ ਕਾਰਨਾਮੇ ਹੈਂ।
ਨੋ, ਆਪੇ ਲੱਗ ਜਾਣਾ ਪਤਾ ਕੀ ਨਾ ਕਿਤੇ।
ਆਏ ਓਏ,
ਚਲੋ ਅੱਗੇ ਵਿਖਾਨੇ ਤੁਹਾਨੂੰ ਲਾਈਵ 'ਚ, ਅੱਗੇ
ਅੱਗੇ ਕੀ ਆਉਣ ਡਿਆ? ਅੱਗੇ ਸਲਾਮ ਧਰਮਸ਼ਾਲਾ ਆ ਗਈ ਆ।
ਲਾਈਵ ਲਾਈਵ ਉਸਤਾਦ ਜੀ।
ਲਾਈਵ ਪਹਿਲਾਂ ਟਿਕਾਣੇ ਪਹੁੰਚੇ ਤੇ ਜੰਡਿਆਲਾ ਵਾਲਾ ਟੋਲ ਕੱਢਣ ਦੇ ਪਹਿਲਾਂ ਟੋਲ ਸਾਰੇ ਇਦਾਂ ਜਾਣੇ।
ਉੱਥੇ ਟੋਲ ਟੋਲ ਤੇ ਸਤਿ ਸ੍ਰੀ ਅਕਾਲ ਦੇ ਜਾਣੇ ਸਾਰੇ।
ਸਤਿ ਸ੍ਰੀ ਅਕਾਲ ਤੇ ਹੀ
ਸਤਿ ਸ੍ਰੀ ਅਕਾਲ ਜੀ, ਉਹ ਰਾਣੇ ਭਾਜੀ ਆ ਗਏ, ਰਾਣੇ ਭਾਜੀ ਆ ਗਏ, ਖੋਲੋ ਖੋਲੋ ਖੋਲੋ।
ਬੈਲਟਾਂ ਵਾਲੇ
ਉਹ ਤੇ ਪੁਲਿਸ ਵਾਲੇ ਕਹਿੰਦੇ ਹੁੰਦੇ
ਕੱਲ ਵੇਖਿਆ ਆਪਾਂ ਰੋਟੀ ਖਾਣ ਡਏ ਬੰਦੇ,
ਆਹ ਕਹਿੰਦੇ ਅੱਜ ਕਿਹਨੂੰ ਫੈਂਟਨ ਆਏ
ਹਾਂ ਕਹਿੰਦੇ ਭਰਾਵਾ ਬੈਲਟ ਨਾ ਫੇਰ ਦਿਓ। ਉਹ ਪੈਗ ਲਾਉਣ ਡੇ ਮੁੰਡੇ, ਕਹਿੰਦੇ ਸਾਡੀ ਵੀਡੀਓ ਨਾ ਬਣਾ ਦੇ, ਬੈਲਟ ਨਾ ਫੇਰ ਦੇ।
ਕਹਿੰਦੇ ਆ, ਕਹਿੰਦੇ ਉਸਤਾਦ ਜੀ ਸਾਨੂੰ ਪੀਣ ਦੋ, ਸਾਨੂੰ ਸਾਡੇ ਨਾਲ ਪਟੇ ਫੇਰ ਦੇਣਾ।
ਏਦਾਂ ਥੋੜੀ ਬੜਾ ਫੇਰੀਦਾ।
ਤੇ ਪੁਲਿਸ ਵਾਲਿਆਂ ਰਸਤੇ ਖਿਲਾਰਿਆ, ਉਹ ਵੀ ਕਹਿੰਦੇ ਭਰਾਵਾ ਜਾਣਦੇ ਉਹਨਾਂ ਨੂੰ ਪਟੇ ਵਾਲੇ ਹੈਗੇ, ਇੱਥੇ ਹੀ ਫੈਂਟਨ ਹੈ ਬਣੇ ਉਹਨਾਂ ਨੇ।
ਸਹੀ ਗੱਲ ਹੈ।
Okay bye.
ਤੇਰੀ ਮੈਮਰੀ ਨਹੀਂ ਫੁੱਲ ਹੋ ਗਈ? ਕਹਿੰਦੇ ਉਹ ਤੇਰਾ ਸਭ ਹੀ ਕੱਟਤਾ ਭੈਣ ਚੋ, ਬੜੇ ਪੰਪ ਦਿੱਤੇ ਇਹਨੂੰ ਲੋਕਾਂ ਨੇ,
ਸਾਬੀ
ਭਾਜੀ ਆਓ ਬੈਠੋ।
ਕਹਿੰਦੇ ਤੇਰਾ ਬਲੌਗ ਕੱਟਤਾ।
ਚੀਮਾ ਸਾਹਿਬ ਪਰਸਨੈਲਿਟੀ ਬੜੀ ਲੱਗਣ ਦੀ।
ਆ ਜਾਓ ਬੈਠੋ।
ਮੈਂ ਬੋਲਾਂ ਆ ਚੀਮਾ ਸਾਹਿਬ ਦਾ ਫਾ- ਕੀ ਇਹਨੂੰ ਕਹਿੰਦੇ, ਫਾਈਨੈਂਸ
ਤੁਸੀਂ ਬੋਲ।
ਕੁਝ ਨਹੀਂ ਮੈਂ ਇਹ ਸਾਡਾ ਉਹਦਾ ਹੀ ਬੈਠਣ ਬੁੱਠਣ ਆਫ ਜੀ ਬੈਠੋ ਇੱਥੇ, ਇੱਥੇ ਬੈਠੋ ਤੁਸੀਂ।
ਆਫਿਸ।
ਆ ਬੈ
ਇਹ ਕੁਰਸੀਆਂ ਹੋਵੇ।
ਇਹ ਬੇਟਾ ਸਤਿ ਸ੍ਰੀ ਅਕਾਲ।
ਉਹ ਭੈਣ ਤੋਂ ਬੈ। ਇਹ ਆਪਣਾ ਭਾਜੀ ਭਰਾ ਆ ਆਪਣਾ ਅਰਸ਼ ਮੁੰਡਾ ਨਹੀਂ ਹੈਗਾ ਯੂ ਐਸ ਏ, ਇਹ ਉਹਦਾ ਬ੍ਰਦਰ ਆ।
ਠੀਕ ਆ, ਠੀਕ। ਉਧਰ ਕਿਹੜਾ ਏਅਰਪੋਰਟ ਤੇ
ਆ ਨਹੀਂ ਨਹੀਂ, ਅਰਸ਼ ਮੁੰਡਾ ਨਹੀਂ ਯੂ ਐਸ ਏ ਆ, ਉਹਦਾ ਬ੍ਰਦਰ ਹੈ ਭਾਜੀ।
ਹੂੰ ਮੈਨੂੰ ਫੋਨ ਵੀ ਕੀਤਾ ਜਾਂਦਾ ਕਰੀ ਨੇ।
ਇਹ ਸਟਾਈਲ ਵੇਖੋ ਬਹਿਣ ਦਾ ਭਾਈ, ਇਸ ਤਰ੍ਹਾਂ ਇਹ ਪ੍ਰੋਪਰ।
ਇਸ ਤਰ੍ਹਾਂ ਆ ਜਾਓ ਇੱਥੇ ਬੈਠੋ ਤੁਸੀਂ ਇਸ ਤਰ੍ਹਾਂ।
ਉਹ ਭੈਣ ਚੋਦ ਅਸੀਂ ਵੀ ਇਦਾਂ ਬਹਿ ਜਾਂਦੇ ਯਾਰ।
ਉਹ ਉਹ ਇਹ ਗੇਮ ਪਾਈ ਹੋਈ
ਇਹ ਲੋਕ ਲੱਗਾ,
ਹੁਣੇ ਵਲੌਗ, ਇਹ ਵਲੌਗ ਬਣ ਜਾਣਾ, ਇਹ ਵਲੌਗ ਬਣ ਜਾਣਾ।
ਆ
ਲੋਕ ਨਹੀਂ ਲਾਇਆ, ਲੋਕ ਲੱਗਾ।
ਅੱਜ ਪੂਰਾ, ਅੱਜ ਅੱਜ ਪੂਰਾ
ਲੋਕ ਨਹੀਂ
ਨਹੀਂ ਨਹੀਂ, ਇਹ ਕੁਰਸੀ ਆ ਕੇ ਅੜਦੀ ਹੁੰਦੀ ਯਾਰ, ਇੱਕ ਵਾਰੀ
ਧਿਆਨ,
ਉਹ ਲੋਕ ਨਹੀਂ ਲੱਗਾ ਆ।
ਅੜਦੀ ਨਹੀਂ। ਇਹ ਤੇਰਾ ਭਲਾ
ਨਹੀਂ ਅੜ ਜਾਂਦੀ ਏ
ਇਹ ਅੱਜ ਭਾਈ ਧਿਆਨ ਰਹਿਣਾ ਪੈਣਾ, ਸਾਰੇ ਮਗਰ ਹੀ ਏ ਅੱਜ।
ਇਹ ਮੈਂ ਜਾ- ਇਹ ਜਾਣੇ ਕੁਰਸੀ ਤੇ ਪਹੁੰਚ ਡਿਆ ਸੀ। ਇਹ ਕੁੜੀ ਆ ਵੀ ਉੱਤੇ ਦੇ ਤੇ ਬੈਠ। ਨਹੀਂ ਇਹ ਤਾਂ
ਆ ਵੇਖੋ ਚੀਮਾ ਸਾਹਿਬ ਅੱਜ ਗੇਮ ਚ ਗਏ ਸਾਰੇ ਨੇ।
ਭਾਜੀ, ਬਹੁਤ ਸਹੀ, ਬਹੁਤ ਸਹੀ। ਉਹ ਉਹ ਨਹੀਂ, ਉਹ ਭਰਾਵਾ ਇਦਾਂ ਦੀ ਕੋਈ ਗੱਲ ਨਹੀਂ।
ਗੇਮ ਪਾਉਂਦਾ ਮੇਰੀ ਇਹ ਸਾਰੇ
ਨਹੀਂ ਗੇਮ ਮੈਂ ਤਾਂ ਜਾਣਾ ਹੀ ਨਹੀਂ ਭਾਜੀ ਹੈਗਾ ਉੱਥੇ, ਤੈਨੂੰ ਪਤਾ ਹੀ ਹੈ ਮੈਂ ਜਾਣਾ ਨਹੀਂ ਭਾਜੀ।
ਲੇਟ ਕਰਕੇ ਦੋ ਮਿੰਟ ਚੱਲ। ਕਿਉਂ ਸ਼ੇਰ ਆ ਗਏ ਸ਼ੇਰ।
ਟਾਈਗਰ ਘੋੜੀਆਂ ਲੱਗਣੀਆਂ ਆਹ!
ਉਹ ਤੇਰੇ ਓ ਓਏ।
ਆ ਚੀਮਾ ਕੀ ਆ ਹੈ?
ਠੰਡਾ ਪਿਆ ਭਾਜੀ, ਇਹ ਠੰਡਾ ਪਿਆ ਭਾਜੀ।
ਇਹ ਨਹੀਂ ਘੋੜਾ ਨਹੀਂ ਆ ਭਾਜੀ, ਆ ਫੋਟੋ ਕਰਾਉਣੀ ਤੁਹਾਡੇ ਨਾਲ, ਕਰਾਓ।
ਦੇ
ਕਿੱਦਾਂ ਡੈਡੀ, ਕੀ ਹਾਲ?
ਨਹੀਂ ਆ ਹੁਣੇ ਕਰਦੀ ਏ ਆ ਆਪਣਾ ਫੋਟੋ ਕਰਦੇ
ਠੀਕ ਠਾਕ? ਹਾਂ ਹਾਂ।
ਥੋੜਾ ਜਿਹਾ
ਆਏ ਘੋੜੀਆਂ ਸਟਾਈਲ ਲੱਗਣਾ ਫੋਨ।
ਲੈ ਫੋਨ ਤੇ ਲਿਆ ਨਾ ਕੋਈ।
ਨਹੀਂ ਨਹੀਂ, ਤੇ ਕਲੀਅਰ ਆ ਜਾਣੇ ਆ। ਬਹੁਤ ਚੰਗਾ ਤੁਹਾਡਾ ਮਤਾ ਪਿਆ ਭਾਈ। ਮਾਤਾ
ਲਿਆ ਯਾਰ, ਮੈਂ ਖੇਡ ਦੇਣਾ।
ਆ ਫੜ ਲਾ।
ਉਹਨੇ ਦੋ ਫੋਨ ਫੜ ਕੇ ਤੇ ਬਲੌਗ ਕਟਾਇਆ। ਬਹੁਤ ਕੰਟਰੋਵਰਸੀ ਚੱਲਣ ਦੀ ਅੱਗੇ ਹੀ। ਤੇ ਭੁਲੱਥ ਤੈਨੂੰ ਉਹਦਾ ਕੋਚ ਕਿਹਾ, ਰਾਣੇ ਨੇ ਤੇਰਾ ਬਲੌਗ ਕੱਟਤਾ।
ਮੇਰੀ
ਮੈਂ ਫੇਰ ਕਰਾਂਗੇ।
ਵੇਖੀ ਭਰਾ, ਠੀਕ ਆ? ਠੀਕ ਆ ਭਾਜੀ,
ਅਜੀ ਘੋੜੀ ਕਿਆ ਲੰਮਾ ਘੋੜੀ
ਓਕੇ ਆ।
ਸਪੈਸ਼ਲ ਹੀ ਆ ਕੰਮ ਆ ਵੀ।
ਨਹੀਂ ਸੀਮਾ ਖਾਨ ਦਾ ਹਾਂ।
ਇੱਧਰ ਵੀ ਦਸ ਚੋਂ ਇੱਕ ਆ ਗਿਆ। ਚਲੋ,
ਤੇਲ ਨਹੀਂ ਹੈਗਾ, ਸਪੈਸ਼ਲ ਆ। ਤੇਲ ਨਹੀਂ ਪਾਉਣ ਡਿਆ ਚੀਮਿਆ।
ਇਹ ਰਈਏ ਵਾਲੇ ਪਕੌੜੇ ਹੈਗੇ, ਰਈਏ ਵਾਲੇ।
ਇਹ ਮੈਨੂੰ ਪਤਾ ਵਾ ਸਾਰੇ।
ਰਈਆ ਕੱਢ ਕੇ ਚੀਮਾ ਦਾ।
ਐਡੀ ਅੱਡੀ ਐਡੀ ਵਧੀਆ ਚਟਨੀ ਹੈਗੀ ਤੇ ਇੱਥੇ ਕਿਤੇ ਨਹੀਂ ਦੂਰ ਲੈਣ ਚੱਲੇ ਸੀ ਰਾਤ ਨੂੰ।
ਢੰਡ ਕੱਲ ਢੰਡ ਸਾਹਿਬ।
ਬਹਿ ਜਾਓ ਭਾਈ ਦੀ, ਬਹਿ ਜਾਓ।
ਹੈਲੋ ਡਾਕਟਰ, ਆਇਆ ਜੀ ਮੇਰੇ ਕਿੱਥੇ ਆ? ਆਇਆ ਜਲਦੀ ਖਿੱਚ ਲੈ ਗੱਡੀ, ਤਿੰਨ ਮਿੰਟ ਇੱਥੇ ਆ ਗਏ।
ਇਹ ਹੈਗਾ ਪੈਲਸ ਜਿੱਥੇ ਹੈਗਾ ਕੰਪੀਟੀਸ਼ਨ। ਢੰਡ ਭਾਈ, ਢੰਡ ਭਾਈ, ਕੁਝ ਕਹਿਣਾ ਚਾਹੁੰਦੇ ਜੇ? ਕੁਝ ਕਹਿਣਾ ਚਾਹੁੰਦੇ ਜੇ?
ਪੰਜਾਬ ਪਾਵਰ ਲਿਫਟਿੰਗ ਦਾ ਕੰਪੀਟੀਸ਼ਨ ਹੈ ਜੀ। ਆਪਣਾ ਭਰਾ ਰਾਣਾ ਖੇਲਣ ਆਇਆ ਵਾ।
ਖੇਲਣ ਆਏ ਆ।
ਅੱਜ ਖਿਲਾਵਾਂਗੇ, ਫੇਰ ਗੋਲਡ ਮਾਰਾਂਗੇ।
ਗੋਲਡ ਮਾਰਾਂਗੇ, ਕੀ ਬਾਤ।
ਹਾਂਜੀ ਬਾਈ, ਕਿਆ ਹੋ? ਹੈ ਤੁਸੀਂ ਸੁਣਾਓ ਬਾਬਾ। ਹੈ ਲੈ ਹੋ ਭਾਈ, ਕਿਆ ਹੋ?
ਉਹ ਭਾਈ ਵਧੀਆ ਜੀ।
ਆਪਣਾ ਟਾਈਮ ਹੀ
ਕਿਹੜਾ ਚੱਲਣ ਡਿਆ ਵੇਟ?
ਭਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ? ਬੱਲੀ ਜੀ।
ਉਹ ਬੱਲੇ, ਹੋ ਗਿਆ ਕੰਪੀਟੀਸ਼ਨ?
ਹਾਂਜੀ।
ਕਿੰਨੀ ਲਾਈ?
ਭਾਈ ਇੱਕ ਵੀਹ।
ਅੱਛਾ, ਕਿਹੜਾ ਚੱਲਣ ਡਿਆ ਵੇਟ?
ਮੈਂ ਬਾਰਾਂ ਜਣੇ ਹੁਣ ਭਾਈ ਮੈਂ ਸੱਤਰ ਚਾਰ, ਚੁਰਾਸੀ।
ਅੰਦਰ ਚੱਕਰ ਮਾਰੀ ਦੱਸ।
ਆਪਣੇ ਆਪ ਨੂੰ ਰੈਡੀ ਰੱਖਣ। ਵਿਜੇ ਤੋਂ ਬਾਅਦ ਜੈ ਪ੍ਰਕਾਸ਼ ਵੀ ਆਪਣੇ ਆਪ ਨੂੰ ਰੈਡੀ ਰੱਖਣ ਲਈ।
ਸਾਡੇ ਬਹੁਤ ਹੀ ਸਤਿਕਾਰਯੋਗ ਤੇ ਮਾਣਯੋਗ ਮਹਾਨ ਸ਼ਖਸੀਅਤ ਸਾਡੇ ਅਜੇ ਗੋਗਨਾ ਭਾਜੀ, ਜਿਨ੍ਹਾਂ ਨੇ ਇੱਕ ਨਹੀਂ ਦੋ ਦੋ ਵਾਰ ਜਿਹੜੇ ਕਾਮਨਵੈਲਥ ਚੈਂਪੀਅਨ ਹੋਣ ਦਾ ਖਿਤਾਬ ਹਾਸਲ ਕੀਤਾ, ਵਰਲਡ ਚੈਂਪੀਅਨ ਹੋਣ ਦਾ ਖਿਤਾਬ ਹਾਸਲ ਕੀਤਾ, ਉਹ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ।
Sorry, no lift.
ਉਹਨਾਂ ਦਾ ਇੱਥੇ ਪਹੁੰਚਣ ਦੇ ਨਿੱਘਾ ਸਵਾਗਤ
Barlor Singh Vijay.
ਤੇ ਉਹਨਾਂ ਦੇ ਨਾਲ ਰਾਣਾ ਰੌਕ ਭਾਜੀ। ਕਹਿੰਦੇ ਬਾਗਾਂ ਦੇ ਵਿੱਚ ਮੋਰ ਬੋਲਦੇ ਪਹਿਲਾਂ ਪਾਉਂਦੇ ਨੇ, ਬਾਗਾਂ ਦੇ ਵਿੱਚ ਪਹਿਲਾਂ ਪਾਉਂਦੇ ਮੋਰ ਬੋਲਦੇ ਨੇ। ਭੁਲੱਥ ਪਿੰਡ ਵਿੱਚ ਜਾ ਕੇ ਦੇਖੋ, ਅਜੇ ਗੋਗਨਾ ਦੇ ਰਿਕਾਰਡ ਬੋਲਦੇ ਨੇ। ਸਿਰਾ ਕਰਾਇਆ ਪੂਰੇ ਭਾਰਤ ਦੇ ਵਿੱਚ,
Lifter name Vijay.
ਪੂਰੇ ਭਾਰਤ ਦੇ ਵਿੱਚ ਸਿਰਾ ਕਰਾਇਆ ਭਰਾ ਮੇਰੇ ਨੇ। ਸਭ ਤੋਂ ਵੱਧ ਟੂਰ ਜਿਹੜੇ ਮੇਰੇ ਭਰਾ ਨੇ ਲਾਏ ਹੈਗੇ ਆ, ਕੀ ਦੁਬਈ, ਕੀ ਜਾਪਾਨ, ਕੀ England, Canada, New Zealand,
Vijay. Lifter name Vijay.
ਵਾਹ ਤੇ ਇਹ ਆਈ ਕਰਦਾ ਰੋਕ ਤੁਹਾਨੂੰ ਉਹਨੇ ਵੇਖਣਾ ਤਾਂ ਚਾਹੀਦਾ ਸੀ ਹੋਰ ਨਾ ਏਡਾ ਵਧੀਆ ਪ੍ਰੋਗਰਾਮ ਸੀ।
America. Introduction ਰਾਣੇ ਰੋਕ ਭਾਜੀ ਦੀ, ਗੋਗਨੇ ਭਾਜੀ ਦੀ ਹਲੇ ਬਾਅਦ 'ਚ ਕਰਾਂਗੇ, ਪੈਂਡਿੰਗ ਆ, ਲੈਫਟ ਵਿੰਗ ਚੱਲ ਰਹੀ ਆ। ਧੰਨਵਾਦ ਜੀ।
ਕਿਆ ਬਾਤ ਹੈ।
ਕਹਿੰਦੇ ਸਰ ਹੱਥ ਜਵਾਨਾਂ ਰੱਖਣ ਵਾਲੇ ਦਿੰਦੇ ਨਾ ਸਾਥ।
Sorry, no lift. ਬਾਰੋ ਇੱਕ ਸੌ ਚਾਲੀ ਕਰਦੇ ਸੀ। ਤੇ ਲਿਫਟਰ ਨੇਮ ਜੈ ਪ੍ਰਕਾਸ਼।
Tejveer Singh, please come on stage. Twenty second off.
ਹਾਂਜੀ, ਠੀਕ ਆ ਭਾਜੀ।
ਤੇਜਵੀਰ ਤੋਂ ਬਾਅਦ ਹਰਦੀਪ ਸਿੰਘ ਰੈਡੀ ਰਹਿਣ ਜੀ।
ਠੀਕ।
ਕਿਆ ਬਾਤ ਹੈ, ਕਿਆ ਬਾਤ ਹੈ, ਸਿਰਾ ਕਰਾਉਣਾ ਨੌਜਵਾਨ। ਕਹਿੰਦੇ ਮਾੜੇ ਨੂੰ ਦਬਾਉਣਾ, ਕਹਿੰਦਾ ਜੋ ਪਹਿਲਾਂ ਹੀ ਘਾਬਰਦਾ।
ਆਉਣਾ ਫਿਰ ਸਮਾਜ ਹੋਵੇ ਅੱਧੇ ਬੰਦ ਬਰੋਬਰ
ਅਗਲੀ ਬਾਰ ਇੱਕ ਸੌ ਸੱਠ ਕੇ ਜੀ ਹਰਦੀਪ ਸਿੰਘ।
Tiger style.
ਆਉਣ ਲੱਗੇ ਮੈਂ ਕੁੜੀ ਹਵਾ ਡੰਬਲ ਵੀ ਨਹੀਂ ਫੇਰਿਆ।
ਮੈਂ ਤਾਂ ਕਹਿਣਾ ਵੀ ਮੈਂ ਕਿਹਾ
ਮੈਂ ਕੱਪੜੇ ਪਾ ਕੇ ਆਉਣ ਡਿਆ, ਪਹਿਲੀ ਵਾਰੀ ਵੀ ਰਿਕਾਰਡ ਹੀ ਹੋ ਗਿਆ ਭੈਣ।
ਸਾਡੇ ਇਸ ਟੂਰਨਾਮੈਂਟ ਦੀ ਸ਼ਾਨ
ਹਾਲੇ ਉਹ ਹਾਲੇ ਪੈਂਟਾਂ ਪੁੰਟਾਂ ਮੇਰੇ ਹੱਥ ਚ ਹੈਗੀਆਂ ਸੀ ਆਪਣੇ ਕੱਪ।
ਕੇ ਜੀ।
ਸਾਡੇ ਦਰਮਿਆਨ ਪਹੁੰਚੇ ਨੇ। ਮੈਂ ਉਹਨਾਂ ਦਾ ਪ੍ਰਦੀਪ ਘਈ ਐਂਡ ਘਈ ਫੈਮਿਲੀ ਵੱਲੋਂ ਉਹਨਾਂ ਦਾ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਤੇ ਦਿਲ ਦੀਆਂ ਗਹਿਰਾਈਆਂ ਨਾਲ ਉਹਨਾਂ ਨੂੰ ਜੀ ਆਖਦੇ ਆ।
ਇਹ ਵਾਰਮ ਅਪ ਹੁੰਦਿਆ, ਵਾਰਮ ਅਪ ਤੋਂ ਪਹਿਲਾਂ ਹੀ ਚੱਕਦੀ ਇੱਕ ਸੌ ਪਚਵੰਜਾ।
ਵੇਟ ਤਾਂ ਮੈਨੂੰ ਹਲਕਾ ਲੱਗਾ ਵਾ।
ਵਾਰਮ ਅਪ ਤੋਂ ਬਿਨਾਂ ਹੀ ਸਟਾਈਲ ਲੱਗ ਗਿਆ।
ਵਾਰ ਵਾਰ ਇਹ ਆ ਸਟਾਈਲ ਕਿੰਗ ਆਫ ਵਰਲਡ।
ਐ
ਜਿਹੜੀ ਆਪਾਂ ਬਾਹਰ ਗੱਲਾਂ ਕੀਤੀਆਂ ਉਹ ਕਰਨੀਆਂ ਨਹੀਂ ਚਾਹੀਦੀਆਂ। ਦਸ ਮਿੰਟ ਲੱਗੇ ਨਾ। ਆ ਜਿਹੜੀ ਮੈਂ ਤਾਂ ਰਹਿਣਾ ਤਾਂ ਚੱਲਦਾ ਕੰਮ। ਵਧੀਆ ਲੱਗੀ।
ਇਹ ਚੁੱਕਣਾ ਹੈ ਫੋਨ।
ਇਹਨਾਂ ਤੋਂ ਬਾਅਦ ਤੇਜਵੀਰ ਰੈਡੀ ਰਹਿਣ ਜੀ। ਤੇਜਵੀਰ ਤੋਂ ਬਾਅਦ ਹਰਦੀਪ ਸਿੰਘ ਰੈਡੀ ਰਹਿਣ। ਹਰਦੀਪ ਸਿੰਘ ਤੋਂ ਬਾਅਦ ਗੁਰਜੀਤ ਸਿੰਘ ਰੈਡੀ ਰਹਿਣ। Good next Tejveer Singh bar load ਬਾਈ sixty K G. Tejveer Singh bar load ਇੱਕ ਸੌ ਸੱਠ ਕੇ ਜੀ। ਇਹਨਾਂ ਤੋਂ ਬਾਅਦ ਹਰਦੀਪ ਸਿੰਘ ਰੈਡੀ ਰਹਿਣ ਜੀ।
ਵਾਹ ਕੀ ਬਾਤ ਆ।
ਕਹਿੰਦੇ ਪੜਾਕੂ ਮੂਹਰੇ ਪੜਾਕੂ ਮੂਹਰੇ ਵਾਲੇ ਨਾ ਕਦੇ ਵੀ ਨਹੀਂ ਤੇ ਚੋਰਾਂ ਮੂਹਰੇ ਵਾਲੇ ਨਾ ਜਿੰਦੇ ਸੋਹਣੀਏ।
ਵਿਦਆਊਟ ਵਾਰਮ ਅਪ।
ਜੋ ਮਾਵਾਂ ਦੀਆਂ ਛਾਤੀਆਂ ਚੋਂ ਮਿਲਦੀ ਦਲੇਰੀ, ਉਹ ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣੀਏ? ਜੋ ਮਾਵਾਂ ਦੀਆਂ ਛਾਤੀਆਂ ਚੋਂ ਮਿਲਦੀ ਦਲੇਰੀ, ਉਹ ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣੀਏ? ਇਹਨੂੰ ਰਾਣਾ ਰੌਕ ਕਹਿੰਦੇ, Rana Rock.
ਭਾਈ ਆਓ ਫਿਰ
ਮੋਹਿਤ ਧੰਨਵਾਦ ਜੀ।
ਇੱਕ ਵਾਰੀ ਸਿੱਧੀ ਫੜ ਲਓ ਵੀ ਫੋਟੋ। ਆਹ ਕੱਪ ਸਿੱਧਾ ਵੀ, ਸਿੱਧੇ ਕੈਮਰੇ 'ਚ ਵੀ ਆ ਜਾਓ। ਤੁਸੀਂ ਵੀ ਆ ਜਾਓ ਇੱਕ ਵਾਰੀ ਅੱਗੇ। ਦੁਬਾਰਾ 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 ਆਇਓ, ਅੱਗੇ ਆਇਓ ਮਾੜਾ ਜਿਹਾ।
ਤੇ ਹੁਣ ਸਾਡੇ ਬਹੁਤ ਸਤਿਕਾਰਯੋਗ ਲੰਬਰ ਭਾਈ ਜੀ, ਉਹਨਾਂ ਦਾ ਸਨਮਾਨ ਜਿਹੜਾ ਲੰਬਰ ਤੁਸੀਂ ਇੱਥੇ ਆਓ।
ਰਿੰਕੂ ਭਾਈ ਦਾ ਨਾਲ ਹੀ ਕਰ।
ਰਿੰਕੂ ਭਾਈ ਤੇ ਹਨੀ ਭਾਈ ਨੂੰ ਕਰਾਓ।
ਰਿੰਕੂ ਸਾਹਿਬ ਗੋਪਾਲ ਸਪੋਰਟਸ ਕਲੱਬ ਦੀ ਟੀਮ ਦੇ ਜਿਹੜੇ ਆਰਗੇਨਾਈਜ਼ਰ ਸਾਡੇ ਬਹੁਤ ਹੀ ਸਾਡੇ ਜਿੱਦਾਂ ਕਹਿੰਦੇ ਨੇ ਕੋਈ ਚਾਚਾ ਕਹਿੰਦੇ ਪਿੰਡ ਸਾਰੇ ਚਾਚੇ ਸਾਡੇ ਸਾਡੇ ਰਿੰਕੂ ਸਾਹਿਬ ਸਾਡੇ ਸਾਡੇ ਸਾਰੇ ਆਪਣੇ ਭਾਅ ਨੇ, ਉਸਤਾਦ ਨੇ, ਸੱਚੇ ਉਸਤਾਦ ਨੇ।
ਹਨੀ ਭਾਜੀ।
ਹਾਂਜੀ ਭਾਈ, ਲੰਬਰ ਤੁਸੀਂ ਆਓ, ਲੰਬਰ ਜੀ ਤੁਸੀਂ ਆਓ।
ਆ ਵੀ ਦੇ ਲੰਬੜ ਜੀ ਆਓ ਲੰਬੜ ਲੰਬੜ ਇੱਥੇ ਆਓ, ਲੰਬੜਾ ਗੱਭੇ ਆਓ, ਗੱਭੇ ਆਓ।
ਲੰਬੜਾ ਗੱਬੇ ਖਾੜੇ, ਗੱਬੇ ਖਾੜੇ। ਓਕੇ।
ਇਹ ਜਿਹੜੀ ਪਾਵਰ ਲਿਫਟਿੰਗ ਹੈ, ਪਾਵਰ ਲਿਫਟਿੰਗ ਇੱਕ ਇਹੋ ਜਿਹੀ ਗੇਮ ਆ, ਜਿਹੜਾ ਪਲੇਅਰ ਹੈ ਉਹ ਆਪਣਾ ਫਿਊਚਰ ਤਾਂ ਬਰਾਈਟ ਕਰੂਗਾ ਕਰੂਗਾ, ਉਸ ਦੇ ਨਾਲ ਨਾਲ ਆਪਣੇ ਸਰੀਰ ਨੂੰ ਵੀ ਸੰਭਾਲੂਗਾ, ਆਪਣੇ ਪਰਿਵਾਰ ਨੂੰ ਸੰਭਾਲੂਗਾ, ਆਪਣੇ ਵੰਸ਼ ਨੂੰ ਸੰਭਾਲੂਗਾ, ਜਿਸ ਦੇ ਨਾਲ ਆਪਣਾ ਹੀ ਨਹੀਂ, ਆਪਣੇ ਮਾਪੇ ਦਾ, ਆਪਣੇ ਸੂਬੇ ਦਾ, ਆਪਣੇ ਪੂਰੇ ਭਾਰਤ ਦਾ ਜਿਹੜਾ ਨਾਮ ਪੂਰੀ ਦੁਨੀਆ ਦੇ ਵਿੱਚ ਚਮਕਾ ਸਕਦਾ, ਆਪਣੇ ਸਰੀਰ ਨੂੰ ਸੰਭਾਲ ਸਕਦਾ।
ਸੌਰੀ ਨੋਲ ਸੇਮ ਲੋਡ ਧੀਰਾ ਬਰਾੜ। ਇਸ ਤੋਂ ਬਾਅਦ ਸੰਦੀਪ ਸਿੰਘ ਕਪੂਰਥਲਾ।
ਜਿਸ ਪਲੇਅਰ ਨੇ ਆਪਣੇ ਸਰੀਰ ਨੂੰ ਸੰਭਾਲ ਲਿਆ, ਸਮਝ ਲਓ ਉਹਨੇ ਆਪਣੇ ਵੰਸ਼ ਨੂੰ ਸੰਭਾਲ ਲਿਆ।
ਕੀ ਬਾਤ।
And the only thing I know is to love what I'm doing. Never give up, never slow, till I finally prove it. Never listen to the no's, I just.